ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਕਾਂਗਰਸ ਦੇ ਜਲੰਧਰ ਤੋਂ ਉਮੀਦਵਾਰ ਨੇ ਸਾਬਕਾ ਮੁੱਖ ਮੰਤਰੀ Charanjit Singh Channi ਦੇ ਪੋਸਟਰ ਜੋ ਇਤਰਾਜ਼ਯੋਗ ਸੀ ਕਾਫੀ ਵਾਇਰਲ ਹੋਏ ਤੇ ਜਿਹਦੇ ਚੱਲਦੇ ਬਿਕਰਮ ਸਿੰਘ Majithia ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਿਆ। ਉਸ ਪੋਸਟ ਦੇ ਵਿੱਚ ਚੌਧਰੀ ਪਰਿਵਾਰ ਦੇ ਜੋ ਪੁੱਤਰ ਨੇ ਵਿਕਰਮ ਸਿੰਘ ਚੌਧਰੀ ਵੱਲੋਂ Charanjit Singh Channi ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ।
ਨੂੰ ਟਿਕਟ ਦੇ ਰਹੀ ਹੈ। ਚੰਨੀ ਜੀ ਹਾਰਦੇ ਨੇ, ਈਡੀ ਤੋਂ ਡਰਦੇ ਭੱਜ ਜਾਂਦੇ ਨੇ, ਵਾਪਸ ਆਉਂਦੇ ਨੇ, ਵਰਕਿੰਗ ਕਮੇਟੀ ਮਿਲ ਜਾਂਦੀ, ਵਿਜੀਲੈਂਸ ਆ ਜਾਂਦੀ ਹੈ, ਵਿਜੀਲੈਂਸ ਦੀ ਜਾਂਚ ਸ਼ੁਰੂ ਹੋ ਜਾਂਦੀ ਹੈ, ਉਹਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸੀਟ ਦੇ ਦਿੰਦੇ। ਚੰਨੀ ਸਾਹਿਬ ਦਾ ਪਰਸਨਲ ਰਿਕਾਰਡ ਦੇਖਿਆ ਹੈ? ਚੰਨੀ ਸਾਹਿਬ ਬਤੌਰ ਮੰਤਰੀ ਸੀਨੀਅਰ ਆਈਏਐਸ ਆਫੀਸਰ ਨੂੰ ਅਸ਼ਲੀਲ ਮੈਸੇਜ ਭੇਜ ਨਾਲ ਗਲਤ ਹਰਕਤ ਕਰਦੇ ਹੋਏ ਅੱਜ ਘਰ ਘਰ ਪਹੁੰਚ ਗਈ ਹੈ। ਚੰਨੀ ਸਾਹਿਬ ਨੇ ਆਪਣੀ ਪਿਛਲੀ ਕੈਂਪੇਨ ਚਲਾਈ, ਉਸ ਤੋਂ ਪਿਛਲੀ ਕੈਂਪੇਨ ਚੱਲੀ ਸੀ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ। ਕੈਪਟਨ ਸਰਕਾਰ ਬਣੀ, ਚੰਨੀ ਜੀ ਬਾਅਦ ਚੋਂ ਮੁੱਖ ਮੰਤਰੀ ਬਣ ਗਏ। ਚੰਨੀ ਜੀ ਨੇ ਆਪਣਾ ਇੱਕ ਸਲੋਗਨ ਦਿੱਤਾ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਪਰ ਮੇਰੇ ਹਲਕੇ ਚੋਂ ਕੱਲ ਮੈਨੂੰ ਕਿਸੇ ਨੇ ਇੱਕ ਗਾਣਾ ਬਣਾ ਕੇ ਭੇਜਿਆ, ਇਹ ਇਕੱਲਾ ਸਲੋਗਨ ਨਹੀਂ, ਗਾਣਾ ਬਣ ਗਿਆ ਹੈ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਗੰਦੀ ਗੱਲ।
ਸੋ ਜਿਵੇਂ ਤੁਸੀਂ ਸੁਣਿਆ, ਸਪੁੱਤਰ ਵਿਕਰਮ ਸਿੰਘ ਚੌਧਰੀ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ, ਉੱਥੇ ਹੀ Bikram Majithia ਵੱਲੋਂ ਪੋਸਟ ਦੇ ਵਿੱਚ ਲਿਖਿਆ ਗਿਆ ਹੈ ਕਿ ਭਗਵੰਤ ਮਾਨ ਕਹਿੰਦੇ ਨੇ 4 ਜੂਨ ਤੋਂ ਬਾਅਦ ਜੇਲ੍ਹ ਭੇਜਾਂਗੇ, ਫਿਰ ਹੁਣ ਤੱਕ ਕੀ ਸੈਟਿੰਗ ਰਹੀ ਉਹ ਜਨਤਕ ਕਰੋ। ਆਹ ਫੋਟੋਆਂ ਦਾ ਵੀ ਜਵਾਬ ਦਿਓ ਕਿ ਜਿਹੜੀਆਂ ਸਿਆਸੀ ਬੰਦਾ ਇਸ ਤਰੀਕੇ ਨਾਲ ਬੱਚੀ ਨੂੰ ਛੂੰਹਦਾ ਹੈ। ਮੈਂ ਸ਼੍ਰੀਮਤੀ ਸੋਨੀਆ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੂੰ ਪੁੱਛਦਾ ਹਾਂ ਕਿ ਚੰਨੀ 'ਚ ਕਿਹੜੀ ਖੂਬੀ ਹੈ ਜੋ ਉਹਨੂੰ ਘਟੀਆ ਹਰਕਤਾਂ ਕਰਨ ਦੇ ਬਾਵਜੂਦ ਵੀ ਵੱਡੇ ਅਹੁਦੇ ਤੇ ਨਵਾਜ਼ਾ ਜਾ ਰਿਹਾ ਹੈ। ਸੋ ਚੰਨੀ ਦੇ ਪੋਸਟਰਾਂ ਦਾ ਲਗਾਤਾਰ ਮੁੱਦਾ ਗਰਮਾਉਂਦਾ ਜਾ ਰਿਹਾ। ਹੁਣ ਵੇਖਣਾ ਹੋਵੇਗਾ Charanjit Singh Channi ਵੱਲੋਂ ਇਸ ਮੁੱਦੇ ਨੂੰ ਲੈ ਕੇ ਕੀ ਬਿਆਨ ਦਿੱਤਾ ਜਾਂਦਾ ਹੈ, ਤਾਂ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।